ਤੁਹਾਡਾ ਬਾਕੀ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਸਤਿ ਸ਼੍ਰੀ ਅਕਾਲ ਜੀ ਅੱਜ ਅਸੀਂ ਲੈ ਕੇ ਆਏ ਹਾਂ ਜੀ ਸਟੈਂਡਰਡ 450 ਟ੍ਰੈਕ ਵਿਕਾਊ ਹੈ ਮਾਡਲ ਹੈ ਜੀ 2003 ਟਾਇਰ ਅਸੀ ਪੈ ਹੈ ਏਰੀਆ ਹੈ ਜੀ ਮੁਖਸਰ ਸਾਹਿਬ ਰੇਟ ਮੰਗੇ ਕਿਸਾਨ ਵੀਰ ਨੇ 250000 ਡਿਮਾਂਡ ਹੈ ਕਿਸਾਨ ਵੀਰ ਦਾ ਨੰਬਰ ਹੈ 9417085084 9417085084 ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰੈਟ ਖਰੀਦ ਸਕਦੇ ਹੋ ਜੀ ਜਿਹੜੇ ਵੀ ਸਾਡੇ ਚੈਨਲ ਨਾਲ ਜੁੜ ਰਹੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਅਸੀਂ ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਜਿਹੜੇ ਵੀ ਸਾਡੇ ਚੈਨਲ ਤੇ ਨਵੇਂ ਆਏ ਜੋ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਤੇ ਸਾਈਡ ਤੇ ਘੰਟੀ ਦਾ ਬਟਨ ਉਹਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਜਿਹੜੀ ਵੀ ਅਸੀਂ ਨਵੀਂ ਵੀਡੀਓ ਪਾਈ ਸਿੱਧਾ ਤੁਹਾਡੇ ਕੋਲੇ ਪਹੁੰਚੇ ਅੱਗੇ ਟਰਾਲੀ ਵਿਕਾਊ ਵਿਕਾਊ ਹੈ ਜੀ 11x6 ਦੀ ਮਾਡਲ ਹੈ ਜੀ 2019 17 ਕਵੰਟਲ weight ਹੈ ਅਪੋਲੋ ਦੇ ਟਾਇਰ ਹੈ ਟਾਟਾ ਦਾ ਲੋਹਾ ਹੈ ਇਹ ਰੇਜੀ ਬਠਿੰਡਾ ਜਾਲ ਇਸ ਮੇਤ 1,25,000 ਦੀ ਜਾਲੀ ਤੋਂ ਬਿਨਾ 1,10,000 ਦੀ ਹੈ ਕਿਸਾਨ ਵੀਰ ਦਾ ਨੰਬਰ ਹੈ 9915758304 9915758304 ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ ਜੀ ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਤਾਂ ਕਿ ਹੋਰ ਵੀ ਕਿਸਾਨ ਵੀਰ ਫਾਇਦਾ ਚੁੱਕ ਸਕਣ ਤੇ ਸੰਧ ਖਰੀਦ ਸਕਣ ਅੱਗੇ ਜੀ 2014 ਮਾਡਲ ਟਰਾਲਾ ਵਿਕਾਊ ਟਰਾਲੀ ਵਿਕਾਊ ਹੈ 2014 ਮਾਡਲ ਹੈ ਜੀ ਰੇਟ ਹੈ 48000 ਪਿੰਡ ਜਗਮਾਲਾ ਵਾਲਾ ਸੀਰਸਾ ਕਿਸਾਨਬੀਰ ਦਾ ਏਰੀਆ ਹੈ ਕਿਸਾਨਬੀਰ ਦਾ ਨੰਬਰ ਹੈ 9466645882 9466645882 ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ ਜੀ ਐਡ ਕਰਾਉਣ ਦੇ ਲਈ ਸਾਡਾ WhatsApp ਨੰਬਰ ਹੈ ਜੀ 9870988446 ਜੋ ਕਿ ਵੀਡੀਓ ਦੇ ਜਾਵਾ ਥੱਲੇ ਖੱਟੇ ਐਕਸ਼ਨ ਸ਼ੋ ਹੋ ਰਿਹਾ ਉਸ ਨੰਬਰ ਤੇ ਤੁਸੀਂ ਮੈਂ ਤੋਂ 7 ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦਾ ਕੋਈ ਖਰਚਾ ਨਹੀਂ ਅੱਗੇ ਜੀ Mahindra 275 DI 트랙ਟ ਵਿਕਾਊ ਹੈ ਮਾਡਲ ਹੈ ਜੀ 1997 ਰੇਟ ਮੰਗੇ ਕਿਸਾਨਬੀਰ ਨੇ 1,50,000 ਟਾਇਰ 60 ਪੈਸੇ ਪੇ ਏਰੀਆ ਜੀ ਤਰਨਤਨ ਕਿਸਾਨਬੀਰ ਦਾ ਨੰਬਰ ਹੈ ਜੀ 98764 43764 ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟ੍ਰੈਕ ਖਰੀਦ ਸਕਦੇ ਹੋ ਜੀ ਜੇ ਕੋਈ ਕਿਸਾਨ ਵੀਰ ਜ਼ਮੀਨ ਮੋਟਰ ਕਨੈਕਸ਼ਨ ਪਲਾਂਟ ਘਰ ਕਿਸੇ ਵੀ ਤਰ੍ਹਾਂ ਦੀ ਐਡ ਲਵਾਉਣਾ ਚਾਹੁੰਦਾ ਹੈ ਤਾਂ ਸਾਡਾ ਨੰਬਰ ਵੀਡੀਓ ਜਿਵੇਂ ਥੱਲੇ ਦਿੱਤਾ ਹੋਇਆ ਤੇ ਤੁਸੀਂ ਮਾਰਕੀਟ ਦੇ ਹਿਸਾਬ ਨਾਲ ਰੇਟ ਤੇ ਫੁੱਲ ਡਿਟੇਲ ਤੇ 5 ਤੋਂ 7 ਫੋਟੋਆਂ ਸਾਨੂੰ ਭੇਜ ਸਕਦੇ ਹੋ ਜੀ ਐਡ ਤੁਹਾਡੀ ਬਿਲਕੁਲ ਫ੍ਰੀ ਲਈ ਜਾਊਗੀ ਅੱਗੇ ਜੀ ਫਾਰਮਟ੍ਰੈਕ 60 ਮਾਡਲ ਹੈ ਜੀ 2002 ਰੇਟ ਮੰਗੇ ਕਿਸਾਨ ਵੀਰ ਨੇ 225000 ਏਰੀਏ ਜੀ ਤਰਨਤਾਰਨ ਸਰਹਾਲਾ ਸਰਹਾਲੀ ਕਲਾ ਕਿਸਾਨ ਵੀਰ ਦਾ ਨੰਬਰ ਹੈ 9878526316 9878 8526316 ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟ੍ਰੈਕ ਖਰੀਦ ਸਕਦੇ ਜੀ ਕਈ ਵੀਰਾਂ ਦੇ ਫੋਨ ਤੇ ਮੈਸੇਜ ਆਉਂਦੇ ਕਿ ਵੀਰੇ ਐਡ ਡਿਲੀਟ ਕਰ ਦਿਓ ਐਵੇਂ ਨਹੀਂ ਹੋ ਸਕਦਾ ਸੀ ਵੀਰਾਂ ਨੂੰ ਬੇਨਤੀ ਜ਼ਰੂਰ ਕਰਸਾਦੇ ਕਿ ਜਿਹੜੀ ਟਿਕ ਨੂੰ ਆਪਾਂ ਐਡ ਲਾਈ ਹੁੰਦੀ ਉਹ ਤੋਂ ਲੈ ਕੇ 1 ਮਹੀਨੇ ਦੇ ਵਿੱਚ ਵਿੱਚ ਫੋਨ ਲਾਇਆ ਕਰੋ 1 ਮਹੀਨੇ ਤੋਂ ਬਾਅਦ ਫੋਨ ਨਾ ਲਾਇਆ ਕਰੋ ਕਈ ਵਾਰੀ ਕਿਸਾਨ ਵੀਰ ਦੇ ਸੰਸਾਨ ਸੇਲ ਹੋ ਜਾਂਦਾ ਦਿੱਕਤ ਆਉਂਦੀ ਹੈ ਅੱਗੇ ਜੀ HMT 5911 ਟ੍ਰੈਕ ਵਿਕਾਊ ਹੈ ਮਾਡਲ ਹੈ ਜੀ 1900 87 ਰੇਟ ਮੰਗੇ ਜੀ 1,65,000 ਟਾਇਰ 45 ਪੈਸੇ ਪੇ ਕਿਸਾਨ ਵੀਰ ਦਾ ਨੰਬਰ ਹੈ ਜੀ 9877150121 9877150121 ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟ੍ਰੈਟ ਖਰੀਦ ਸਕਦੇ ਹੋ ਜੀ ਕਈ ਵਾਰੀ ਵੀਰੇ ਜਵਾਖ ਮਯਾਕ ਕਰਦੇ ਫੋਟੋਆਂ ਤੇ ਡਿਟੇਲ ਭੇਜ ਦਿੰਦੇ ਜੀ ਅਸੀਂ ਐਡ ਲਾਤੀ ਤਾਂ ਦੁਬਾਰਾ ਕੱਢੀ ਨਹੀਂ ਜਾਊਗੀ ਇਸ ਕਰਕੇ ਇਸ ਗੱਲ ਦਾ ਧਿਆਨ ਰੱਖਿਓ ਕਿ ਪਹਿਲਾਂ ਪਰਿਵਾਰ ਦੇ ਨਾਲ ਸਲਾਹ ਕਰਕੇ ਉਸ ਤੋਂ ਬਾਅਦ ਪੰਜ ਤੋਂ ਸੱਤ ਫੋਟੋਆਂ ਤੇ ਫੁੱਲ ਡਿਟੇਲ ਸਾਨੂੰ ਅੱਗੇ ਜੀ ਟਰਾਲਾ ਵਿਕਾਊ ਹੈ 2019 ਮਾਡਲ ਹੈ ਏਰੀਆ ਕੋਟਲਾ ਰਾਇਕਾ ਮੁਗ ਰੇਟ ਹੈ ਜੀ 1 ਲੱਖ 80000 ਫੁੱਲ ਹੈਵੀ ਹੈ ਕਿਸਾਨ ਵੀ ਦਾ ਨੰਬਰ ਹੈ 8529948258 8529948258 ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰਾਲਾ ਖਰੀਦ ਸਕਦੇ ਹੋ ਜੀ ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਤੇ ਤੁਸੀਂ ਵਧੀਆ ਵਧੀਆ ਕਮੈਂਟ ਕਰਕੇ ਸਾਨੂੰ ਸੁਝਾਅ ਦਿਆ ਕਰੋ ਤੇ ਅਸੀਂ ਜਿਹੜੇ ਵੀਰ ਸਾਨੂੰ ਕਮੈਂਟ ਕਰਨਗੇ ਉਹਨਾਂ ਦਾ ਨਾਮ ਆਪਣੀ ਵੀਡੀਓ ਦੇ ਵਿੱਚ ਸ਼ੋਅ ਕਰਾਂਗੇ ਜਲਦੀ ਜਲਦੀ ਵੀਡੀਓ ਸ਼ੇਅਰ ਕਰੋ ਤੇ ਲਾਈਕ ਕਰੋ ਧੰਨਵਾਦ